ਸੂਹੀਆਂ ਚੋਲਿਆਂ ਵਾਲੀਏ ਮੈਂ ਕਹਿਨੀ ਆ, ਰੱਖ ਚਰਨਾਂ ਦੇ ਕੋਲ ਮੈਂ ਦਾਸੀ ਰਹਿਨੀ ਆ। ਸੂਹੀਆਂ ਚੋਲਿਆਂ ਵਾਲੀਏ ਮੈਂ ਕਹਿਨੀ ਆ, ਰੱਖ ਚਰਨਾਂ ਦੇ ਕੋਲ ਮੈਂ ਦਾਸੀ ਰਹਿਨੀ ਆ। ਸੂਹੀਆਂ ਚੋਲਿਆਂ ਵਾਲੀਏ ਦੋ ਲਾਲੜੀਆਂ, ਦਰਸ਼ ਤੇਰੇ ਨੂੰ ਆਈਆਂ ਕਰਮਾਂ ਵਾਲੜੀਆਂ। ਸੂਹੀਆਂ ਚੋਲਿਆਂ ਵਾਲੀਏ ਦੋ ਲਾਲੜੀਆਂ, ਦਰਸ਼ ਤੇਰੇ ਨੂੰ ਆਈਆਂ ਕਰਮਾਂ ਵਾਲੜੀਆਂ। ਸੂਹੀਆਂ ਚੋਲਿਆਂ ਵਾਲੀਏ ਦੋ ਤੋਤੇ ਨੇ, ਦਰ ਤੇਰੇ ਤੇ ਆ ਕੇ ਭਗਤ ਖਲੋਤੇ ਨੇ। ਸੂਹੀਆਂ ਚੋਲਿਆਂ ਵਾਲੀਏ ਦੋ ਤੋਤੇ ਨੇ, ਦਰ ਤੇਰੇ ਤੇ ਆ ਕੇ ਭਗਤ ਖਲੋਤੇ ਨੇ। ਸੂਹੀਆਂ ਚੋਲਿਆਂ ਵਾਲੀਏ ਫੁੱਲ ਤੋਰੀ ਦਾ, ਦਰਸ਼ ਤੇਰੇ ਦੇ ਬਾਝੋਂ ਹੋਰ ਨਾ ਲੋੜੀਂਦਾ। ਸੂਹੀਆਂ ਚੋਲਿਆਂ ਵਾਲੀਏ ਫੁੱਲ ਤੋਰੀ ਦਾ, ਦਰਸ਼ ਤੇਰੇ ਦੇ ਬਾਝੋਂ ਹੋਰ ਨਾ ਲੋੜੀਂਦਾ। ਸੂਹੀਆਂ ਚੋਲਿਆਂ ਵਾਲੀਏ ਮੈਂ ਕਹਿਨੀ ਆ, ਬੱਗਿਆਂ ਸ਼ੇਰਾਂ ਵਾਲੀਏ ਮੈਂ ਕਹਿਨੀ ਆ, ਰੱਖ ਚਰਨਾਂ ਦੇ ਕੋਲ ਮੈਂ ਦਾਸੀ ਰਹਿਨੀ ਆ। ਰੱਖ ਚਰਨਾਂ ਦੇ ਕੋਲ ਮੈਂ ਦਾਸੀ ਰਹਿਨੀ ਆ।